ਕਿ ਟਰੱਕਿੰਗ ਜਿਹੜੀ ਆ ਉਹ ਹਰ ਚੀਜ਼ ਦੀ ਬੈਕਬੋਨ। ਫਾਰ ਐਗਜ਼ਾਮਪਲ, ਜੇ ਸਾਡੇ ਟਾਈਮ 'ਚ ਪੁੱਛਦੇ ਬੱਚੇ ਤੋਂ ਬਈ ਆਂਡਾ ਕਿੱਧਰੋਂ ਆਂਦਾ, ਉਹਨੇ ਕਹਿਣਾ ਕੁਕੜੀ ਤੋਂ। ਅਜ ਦੇ ਟਾਈਮ ਤੇ ਪੁੱਛੇ ਆਂਡਾ ਕਿੱਧਰੋਂ ਆਂਦਾ, ਉਹ ਕਹਿੰਦਾ ਗਰੋਸਰੀ ਸਟੋਰ ਤੋਂ।
ਹਾਏ ਹਾਏ।
ਤੇ ਜਿਹੜਾ ਗਰੋਸਰੀ ਸਟੋਰ ਤੇ ਕੁਕੜੀ ਦੇ ਦਰਮਿਆਨ ਜਿਹੜਾ ਹੈ ਨਾ, ਉਹ ਟਰੱਕਰ ਆ।
ਜਿਹੜੀ ਟੈਕਨੋਲੋਜੀ ਆ ਰਹੀ, ਕੀ ਇਹਦੇ ਨਾਲ ਟਰੱਕਿੰਗ ਜੌਬਸ ਖਰਾਬ ਹੋਣਗੀਆਂ?
ਏਦਾਂ ਜਿਹੜੀ ਟੈਕਨੋਲੋਜੀਜ਼ ਨੇ, ਇਹਦੇ ਨਾਲ ਟਰੱਕਿੰਗ ਦੀ ਡਰਾਈਵਰ ਨੂੰ ਬੈਨੀਫਿਟ ਹੋਣਾ, ਜੌਬ ਖਤਮ ਨਹੀਂ ਹੋਣੀ। ਉਹਦੀ ਰੀਜ਼ਨ ਇਹ ਹੈ ਕਿ ਜਿਹੜਾ ਕਮਰਸ਼ੀਅਲ ਐਸਪੈਕਟ ਹੈਗਾ, ਉਹਦੀ ਇੰਸ਼ੋਰੈਂਸ ਕਿਸੇ ਨੇ ਕਵਰ ਨਹੀਂ ਕਰਨਾ। ਟਰੱਕਰ ਆ, ਉਹ ਸਾਲ 'ਚ 1 ਲੱਖ ਮਾਈਲ ਚਲਾਉਂਦਾ ਹੈ। ਯਾਨੀ ਦੁਨੀਆ ਦਾ ਜੇ ਚੱਕਰ ਲਾਈਏ ਨਾ ਤੇ ਚਾਰ ਵਾਰੀ ਚੱਕਰ ਬਣਦਾ 1 ਲੱਖ ਮਾਈਲ। ਤੇ ਮੋਸਟਲੀ ਜਿਹੜੇ ਟਰੱਕਰ ਨੇ ਉਹ 300 ਡੇਜ਼ ਆਪਣੇ ਘਰੋਂ ਸਾਲ 'ਚ ਦੂਰ ਰਹਿੰਦੇ ਨੇ। ਤੇ ਹੁਣ ਜਿਹੜੇ ਪ੍ਰੋਫੈਸ਼ਨਲ ਟਰੱਕਰ ਨੇ ਉਹ ਆਲਮੋਸਟ 3 ਮਿਲੀਅਨ ਮਾਈਲ ਕ੍ਰਾਸ ਕਰ ਜਾਂਦੇ ਨੇ ਆਪਣੇ ਕੈਰੀਅਰ ਦੇ ਅੰਦਰ। ਜੀ, ਇਹ ਬਹੁਤ ਸਾਰੀ ਜਿਹੜੇ ਚੀਜ਼ਾਂ ਨੇ, ਇਹ ਪੋਜ਼ਿਟਿਵ ਨੇ ਟਰੱਕਿੰਗ ਵਾਸਤੇ, ਪਰ ਟਰੱਕਿੰਗ ਨੂੰ ਬਹੁਤ ਜ਼ਿਆਦਾ ਅੰਡਰ ਐਸਟੀਮੇਟ ਕੀਤਾ ਜਾਂਦਾ। ਤੇ ਜਿਹੜੇ ਸਾਡੇ ਕੋਲ ਫਾਈਨਾਂਸ the option ਆ, ਉਹ ਸਮਝੋ ਸਾਡਾ ਬੈਸਟ ਆਪਸ਼ਨ ਆ ਸਾਡੇ ਕੋਲ, ਕਿਉਂਕਿ ਅਸੀਂ ਨਵੇਂ ਡਰਾਈਵਰਾਂ ਨੂੰ ਵੀ ਹੁਣ ਬਹੁਤ ਵਧੀਆ ਰੇਟ ਦੇ ਰਹੇ ਹਾਂ ਥਰੂ ਨਾਨ ਪ੍ਰੋਫਿਟ ਬੈਂਕਾਂ ਦੇ, ਜਿਹੜੇ ਸਾਨੂੰ ਫਸਟ ਟਾਈਮ ਡਰਾਈਵਰ ਨੂੰ ਆਫਰ ਕਰਦੇ ਨੇ ਓਨਰ ਆਪਰੇਟਰ ਬਣਨ ਦੀ ਤੇ ਸਪੈਸ਼ਲ ਰੇਟ ਦਿੰਦੇ ਨੇ। ਤੁਸੀਂ ਸਾਡੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, ਜੇ ਤੁਸੀਂ ਆਪ ਕਰਨਾ ਚਾਹੋ ਐਪਲੀਕੇਸ਼ਨ ਆਪ ਕਰ ਸਕਦੇ ਹੋ, ਨਹੀਂ ਤੇ ਸਾਨੂੰ ਕਾਲ ਲਾ ਲਓ। ਅਸੀਂ ਹਿੰਦੀ, ਪੰਜਾਬੀ, ਉਰਦੂ, ਸਾਰੀ ਜਿਹੜੀ ਆਪਣੀ ਦੇਸੀ ਲੈਂਗੁਏਜ ਨੇ, ਉਹਦੇ 'ਚ ਜਾ ਕੇ ਤੁਹਾਡੀ ਐਪਲੀਕੇਸ਼ਨ ਲੈ ਸਕਦੇ ਹੋ।
Punjabi radio USA ਸੁਣ ਰਹੇ, ਦੇਖ ਰਹੇ ਸਾਡੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੈਂ ਮਸੂਦ ਮੱਲ੍ਹੀ ਬੜਾ ਅਦਬ ਭਰਿਆ ਨਿੱਘਾ ਜਿਹਾ ਸਲਾਮ, ਆਦਾਬ ਔਰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਹਿਨਾ ਔਰ ਅਜ ਦੀ ਇਸ ਮੁਲਾਕਾਤ 'ਚ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਨੇ ਆਂ। ਇਹ ਮੁਲਾਕਾਤ ਹੁੰਦੀ ਹੈ ਜੀ USA truck sales ਤੋਂ ਸੈਯਦ ਸਾਹਿਬ ਦੇ ਨਾਲ, ਜਿਨ੍ਹਾਂ ਨੂੰ ਕਰਨੇ ਅਸੀਂ ਰੂਬਰੂ, ਗੱਲਾਂ ਬਾਤਾਂ ਕਰਨੇ ਉਹਨਾਂ ਨਾਲ, ਔਰ ਉਹਨਾਂ ਗੱਲਾਂ ਬਾਤਾਂ 'ਚ ਕੋਈ ਕਹਿ ਲਵੋ ਕਿ ਅੰਦਰ ਦੀਆਂ ਗੱਲਾਂ ਪੁੱਛ ਲੈਨੇ ਆਂ, ਕੋਈ ਉਹਨਾਂ ਕੋਲੋਂ ਕਢਾ ਲੈਨੇ ਆਂ, ਔਰ ਇਸ ਤਰ੍ਹਾਂ ਟਰੱਕਿੰਗ ਬਿਜ਼ਨਸ ਦੇ ਨਾਲ ਜੁੜੇ ਮਾਮਲੇ ਨੇ ਜਿਹੜੇ, ਉਹਨਾਂ ਤੋਂ ਤੁਹਾਨੂੰ ਜਾਣੂ ਕਰਾਉਨੇ ਆਂ। ਸੋ ਸੈਯਦ ਸਾਹਿਬ, ਅੱਜ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪ ਨੂੰ ਜੀ ਆਇਆਂ ਨੂੰ ਕਹਿੰਨੇ ਆਂ, ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਨਮਸਤੇ ਸਭ ਨੂੰ ਤੇ ਬਹੁਤ ਬਹੁਤ ਅਸਲਾਮ ਅਲੈਕੁਮ।
ਜੀ, ਵਾਲੇਕੁਮ ਸਲਾਮ। ਸੈਯਦ ਸਾਹਿਬ, ਗੱਲ ਬਾਤ ਦਾ ਮੁੱਢ ਅੱਜ ਮੈਂ ਏਦਾਂ ਬੰਨ੍ਹਾਂਗਾ ਕਿ ਨਿਆਣਾ ਵਿਗੜਿਆ ਤਿਗੜਿਆ ਹੁੰਦਾ ਹੈ ਨਾ, ਹੁੰਦਾ ਕਾਬਲ ਹੈ, ਮਤਲਬ ਉਹਦੀ ਕਾਬਲੀਅਤ ਦੀ ਵਡਿਆਈ, ਉਹਦੇ 'ਚ ਕੋਈ ਕਮੀ ਨਹੀਂ ਹੁੰਦੀ, ਪਰ ਉਹਦੇ ਇੰਟਰਸਟ ਆਪਣੇ ਹੁੰਦੇ ਆ, ਕਰ ਲਾ, ਉਹ ਕਰ ਲਾ, ਉਹ ਪੰਗਿਆਂ 'ਚ ਪਿਆ ਰਹਿੰਦਾ ਹੈ। ਤੇ ਉਹ ਸਾਡਾ ਦਾਦਾ ਬਹਾ ਕੇ ਸਮਝਾਉਂਦਾ ਹੁੰਦਾ ਸੀ ਕਿ ਪੁੱਤਰ, ਜਿਨ੍ਹਾਂ ਭੇਡਾਂ ਦੇ ਮਗਰ ਬਾਬਾ ਡਾਂਗ ਲੈ ਕੇ ਹੁੰਦਾ ਨਾ, ਉਹ ਇੱਜੜ ਦਰਿੰਦਿਆਂ ਤੋਂ ਵੀ ਬਚਿਆ ਰਹਿੰਦਾ, ਬਘਿਆੜਾਂ ਤੋਂ ਵੀ ਬਚਿਆ ਰਹਿੰਦਾ, ਸੱਟ ਫੇਟ ਤੋਂ ਵੀ ਬਚਿਆ ਰਹਿੰਦਾ ਤੇ ਕੁਰਾਹੇ ਪੈਣੋਂ ਵੀ ਬਚਿਆ ਰਹਿੰਦਾ। ਗਲ ਇਹ ਹੈ ਕਿ ਟਰੱਕਿੰਗ the business ਵੀ ਕੋਈ ਇਹਦੇ ਨਾਲ ਤਾਲਮੇਲ ਏਦਾਂ ਹੀ ਖਾਂਦਾ ਆ। ਮੈਂ ਚਾਹੁੰਦਾ ਹਾਂ ਕਿ ਇਸ ਵਾੜੇ, ਇਸ ਇੱਜੜ ਦੇ ਮਗਰ ਬਾਬੇ ਦੀ ਡਾਂਗ ਕਿਹੋ ਜਿਹੀ ਹੋਣੀ ਚਾਹੀਦੀ ਏ। ਬਾਕੀ ਗੱਲ ਤੁਹਾਡਾ ਬਿਜ਼ਨਸ ਹੈ, ਤੁਸੀਂ ਆਪ ਸਮਝਦਾਰ ਹੋ। ਹੁਣ ਇਹਦੇ ਚੋਂ ਕਹਿ ਲਵੋ ਕਿ ਪੁੰਨ ਨਿਚੋੜ ਕੇ ਜਿਹੜਾ ਉਹ ਅੱਜ ਸਾਨੂੰ ਦਵੋ ਜੀ।
ਜੀ ਬਿਲਕੁਲ, ਤੁਸੀਂ ਸਹੀ ਗੱਲ ਕਰਦੇ ਹੋ ਕਿ ਇਹ ਜਿਹੜਾ ਟਰੱਕਿੰਗ ਬਿਜ਼ਨਸ ਆ, ਇਹਦੀ ਇੰਨੀ ਐਪਰੀਸੀਏਸ਼ਨ ਨਹੀਂ ਜਿਹਦੀ ਇੰਨੀ, ਮਤਲਬ ਜਿੰਨੀ ਇਹਦੀ ਮਿਹਨਤ ਆ। ਤੇ ਮੈਂ ਤੁਹਾਡੀ 100% ਗੱਲ ਨਾਲ ਸਹਿਮਤ ਹਾਂ। ਤੇ ਜੇ ਤੁਸੀਂ ਇਸ ਤਰ੍ਹਾਂ ਦੇਖੋ ਕਿ ਮੈਂ ਤੁਹਾਨੂੰ ਥੋੜ੍ਹੇ ਜਿਹੇ ਫੈਕਟਸ ਪੇਸ਼ ਕਰਦਾ। ਜੀ। ਜਿਹੜੇ 72% ਜਿਹੜਾ ਸਾਡੇ ਵੱਲ ਜਿੰਨਾ ਵੀ ਸਮਾਨ ਆ ਜਾਂ ਖਾਣ ਪੀਣ ਦੀ ਚੀਜ਼ਾਂ ਨੇ ਜਾਂ ਜਿਹੜੇ ਕੱਪੜੇ ਪਾਈ ਬੈਠਾ ਜਾਂ ਮਸ਼ੀਨਾਂ ਨੇ ਜਾਂ ਕੰਪਿਊਟਰ ਆ, ਜਿਹੜਾ ਵੀ ਆਪਣੇ ਆਲੇ ਦੁਆਲੇ ਹੈਗਾ, ਇਹ ਸਾਰਾ ਟਰੱਕਿੰਗ ਦੀ ਵਜ੍ਹਾ ਤੋਂ ਹੀ ਸਾਡੇ ਕੋਲ ਪਹੁੰਚਦਾ। ਤੇ ਕਹਿਣ ਦਾ ਮਕਸਦ ਹੈ ਕਿ ਟਰੱਕਿੰਗ ਜਿਹੜੀ ਆ, ਉਹ ਹਰ ਚੀਜ਼ ਦੀ ਬੈਕਬੋਨ ਆ। ਫਾਰ ਐਗਜ਼ਾਮਪਲ, ਜੇ ਸਾਡੇ ਟਾਈਮ 'ਚ ਪੁੱਛਦੇ ਬੱਚੇ ਤੋਂ ਬਈ ਆਂਡਾ ਕਿੱਧਰੋਂ ਆਂਦਾ ਹੈ, ਉਹਨੇ ਕਹਿਣਾ ਕੁਕੜੀ ਤੋਂ। ਅੱਜ ਦੇ ਟਾਈਮ ਤੇ ਪੁੱਛੇ ਆਂਡਾ ਕਿੱਧਰੋਂ ਆਂਦਾ, ਉਹ ਕਹਿੰਦਾ ਗਰੋਸਰੀ ਸਟੋਰ ਤੋਂ।
ਹਾਏ ਹਾਏ।
ਤੇ ਜਿਹੜਾ ਗਰੋਸਰੀ ਸਟੋਰ ਤੇ ਕੁਕੜੀ ਦੇ ਦਰਮਿਆਨ ਜਿਹੜਾ ਹੈ ਨਾ, ਉਹ ਟਰੱਕਰ ਆ।
ਵਾਹ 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 ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਗੁੱਡ।
ਵੀ ਜੇ ਟਰੱਕਿੰਗ ਐਨੀ ਰੀਜ਼ਨ ਜੇ ਸਮਝੋ ਸਟਾਪ ਹੋ ਜਾਏ ਤੇ ਗਰੋਸਰੀ ਸਟੋਰ 'ਚ 3 ਦਿਨ ਦਾ ਸਿਰਫ ਸਮਾਨ ਪਿਆ ਹੁੰਦਾ, ਹਸਪੀਟਲ 'ਚ ਇੱਕ ਵੀਕ ਦਾ ਸਪਲਾਈ ਪਈਆਂ ਹੁੰਦੀਆਂ, ਗੈਸ ਸਟੇਸ਼ਨ ਤੇ 48 ਆਵਰ ਦਾ ਡੀਜ਼ਲ ਜਾਂ ਗੈਸ ਪਈ ਹੁੰਦੀ ਆ। ਅੱਛਾ। ਤੇ ਜੇ ਇਸ ਤਰ੍ਹਾਂ ਕਿਹਾ ਜਾਏ ਕਿ ਟਰੱਕਰ ਜਿਹੜਾ ਉਹ ਅਮਰੀਕਾ ਨੂੰ ਰਨ ਕਰ ਰਿਹਾ, ਉਹ ਘੱਟ ਨਹੀਂ ਹੋਏਗਾ। ਤੇ ਮੈਂ ਤੁਹਾਨੂੰ ਇੱਕ ਆਈਡੀਆ ਜਿਹਾ ਦਿੰਨਾ ਕਿ ਟਰੱਕਿੰਗ ਦੀ ਜਿਹੜੀ ਇੰਡਸਟਰੀ ਆ, ਅਮਰੀਕਾ 'ਚ 3.5 ਮਿਲੀਅਨ ਲੋਕੀ ਇਹਦੇ ਨਾਲ ਕਨੈਕਟਡ ਨੇ, ਟਰੱਕਰ ਡਰਾਈਵਰ ਦੀ ਇੰਡਸਟਰੀ ਨਾਲ।
ਬੱਲੇ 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 ਬੱਲੇ।
One of the largest workforce in America. ਤੇ ਫਿਰ ਵੀ ਕਿਹਾ ਜਾਂਦਾ ਹੈ ਕਿ ਇਹਦੇ 'ਚ ਸ਼ਾਰਟੇਜ ਹੈਗਾ 80,000 ਡਰਾਈਵਰ ਦੀ। ਚਲੋ, ਮੈਂ ਉਹਨਾਂ ਨਾਲ ਨਹੀਂ ਮੰਨਦਾ, ਕਿਉਂਕਿ ਮੇਰਾ ਖਿਆਲ ਹੈ ਉਹ ਸ਼ਾਰਟੇਜ ਡਰਾਈਵਰਾਂ ਦੀ ਨਹੀਂ ਹੈਗੀ, ਉਹ ਰਿਟੈਂਸ਼ਨ ਦੀ ਹੈਗੀ। ਤੁਸੀਂ ਉਹਨਾਂ ਨੂੰ ਪੇ ਨਹੀਂ ਕਰਦੇ ਤੇ ਵਿਚਾਰੇ ਛੱਡ ਜਾਂਦੇ ਨੇ। ਤੇ ਜੇ ਦੂਜੇ ਪਾਸੇ ਦੇਖਿਆ ਜਾਏ ਕਿ ਜਿਹੜਾ ਐਵਰੇਜ ਟਰੱਕਰ ਆ, ਅਸੀਂ ਆਪਣੀ ਕਮਿਊਨਿਟੀ ਦੀ ਗੱਲ ਨਹੀਂ ਕਰਦੇ, ਸਾਡੀ ਕਮਿਊਨਿਟੀ ਤਾਂ ਉਹਦੇ ਤੇ ਜ਼ਿਆਦਾ ਮਿਹਨਤੀ ਆ। ਜਿਹੜਾ ਐਵਰੇਜ ਟਰੱਕਰ ਆ, ਉਹ ਸਾਲ 'ਚ 1 ਲੱਖ ਮਾਈਲ ਚਲਾਉਂਦਾ ਹੈ। ਯਾਨੀ ਦੁਨੀਆ ਦਾ ਜੇ ਚੱਕਰ ਲਾਈਏ ਨਾ ਤੇ ਚਾਰ ਵਾਰੀ ਚੱਕਰ ਬਣਦਾ 1 ਲੱਖ ਮਾਈਲ।
ਬੱਲੇ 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 ਬੱਲੇ।
ਤੇ ਮੋਸਟਲੀ ਜਿਹੜੇ ਟਰੱਕਰ ਨੇ, ਉਹ 300 ਡੇਜ਼ ਆਪਣੇ ਘਰੋਂ ਸਾਲ 'ਚ ਦੂਰ ਰਹਿੰਦੇ ਨੇ।
ਹਾਏ ਹਾਏ।
ਠੀਕ ਹੈ ਜੀ। ਤੇ ਜਿਹੜੇ ਹੁਣ ਪ੍ਰੋਫੈਸ਼ਨਲ ਟਰੱਕਰ ਨੇ, ਉਹ ਆਲਮੋਸਟ 3 ਮਿਲੀਅਨ ਮਾਈਲ ਕ੍ਰਾਸ ਕਰ ਜਾਂਦੇ ਨੇ ਆਪਣੇ ਕੈਰੀਅਰ ਦੇ ਅੰਦਰ। ਜੀ, ਇਹ ਬਹੁਤ ਸਾਰੀ ਜਿਹੜੇ ਚੀਜ਼ਾਂ ਨੇ, ਇਹ ਪੋਜ਼ਿਟਿਵ ਨੇ ਟਰੱਕਿੰਗ ਵਾਸਤੇ, ਪਰ ਟਰੱਕਿੰਗ ਨੂੰ ਬਹੁਤ ਜ਼ਿਆਦਾ ਅੰਡਰ ਐਸਟੀਮੇਟ ਕੀਤਾ ਜਾਂਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਸ਼ਾਹ ਸਾਹਿਬ ਇੱਥੇ ਇੱਕ ਸਵਾਲ ਹੋਰ ਪੁੱਛਣਾ ਸੀਗਾ ਕਿ ਜਿਹੜੀ ਟੈਕਨੋਲੋਜੀ ਆ ਰਹੀ ਹੈ, ਕੀ ਇਹਦੇ ਨਾਲ ਟਰੱਕਿੰਗ ਜੌਬਸ ਨੇ ਜਿਹੜੀਆਂ, ਜ਼ਰਾ ਖੁਰਦਰੀ ਜਿਹੀ ਗੱਲ ਆ, ਕੌੜੀ ਗੱਲ ਆ, ਕੀ ਇਹਦੇ ਨਾਲ ਟਰੱਕਿੰਗ ਜੌਬਸ ਖਰਾਬ ਹੋਣਗੀਆਂ?
ਦੇਖੋ, ਟਰੱਕਿੰਗ ਜੌਬ ਖਰਾਬ ਨਹੀਂ ਹੋਣਗੀਆਂ, ਟਰੱਕਰ ਡਰਾਈਵਰ ਜਿਹੜੇ ਨੇ ਉਹਨਾਂ ਦੀ ਸੇਫਟੀ ਵੱਧ ਜਾਏਗੀ। ਫਾਰ ਐਗਜ਼ਾਮਪਲ, ਕੁਝ ਟਾਈਮ ਤੀਕਰ ਅਸੀਂ ਇਹ ਜਿਹੜਾ ਆਪਣੇ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਜ਼ਿਆਦਾ ਬੈਨੀਫਿਟ ਨੇ ਟੈਕਨੋਲੋਜੀ ਸਾਡੇ ਵਾਸਤੇ। ਫਾਰ ਐਗਜ਼ਾਮਪਲ, ਜਿਹੜਾ ਮੈਂ ਐਨਕ ਪਾਈ ਬੈਠਾ, ਜੀ। ਅੱਜ ਤੋਂ 70-80 ਸਾਲ ਪਹਿਲਾਂ ਮੈਂ ਪੜ੍ਹਦਾ ਸੀ, 70-80 ਵੀ ਨਹੀਂ, ਸੌਰੀ, 100 ਈਅਰ ਲਾ ਲਓ, ਇੱਕ ਬਹੁਤ ਵੱਡਾ جیہڑا سیگا انٹیلیجنٹ بندہ سیگا، اوہ اس واسطے نابینا ہو گیا سی کہ اس ਟਾਈਮ 'ਚ جیہڑا ہیگا ਐਨਕ ਜਾਂ ਸ਼ੀਸ਼ਾ جیہڑا ہے، ایہہ انوینٹ نہیں ਹੋਇਆ ਸੀ۔
ٹھیک ہے، ٹھیک ہے۔
ٹھیک ہے، تے ਹੁਣ ਜੇ ਤੁਸੀਂ ਦੇਖਿਆ ਜਾਏ ਕਿ ਮੇਰੇ ਜਿਹਾ ਬੰਦਾ ਜਿਹੜੀ ਵਿਜ਼ਨ ਬਹੁਤ ਘੱਟ ਹੈ, ਐਨਕ ਲਾ ਕੇ ਜਿਹੜਾ ਉਹ ਸੁਪਰਸਟਾਰ ਬਣ ਜਾਂਦਾ ਹੈ, ਕੀ ਕਹਿੰਦੇ ਨੇ। ਤੇ ਸੇਮ ਥਿੰਗ ਟੈਕਨੋਲੋਜੀ ਨਾਲ ਤੁਹਾਨੂੰ ਬਹੁਤ ਬੈਨੀਫਿਟ ਮਿਲ ਰਿਹਾ। ਫੋਰ ਐਗਜ਼ਾਮਪਲ, ਹੁਣ ਟਰੱਕਿੰਗ 'ਚ ਜਿਹੜੇ ਰਡਾਰ ਲੱਗੇ ਨੇ, ਉਹਨਾਂ ਨਾਲ ਕੋਲੀਜਨ ਮਿਟੀਗੇਸ਼ਨ ਨਾਲ ਸੇਫਟੀ ਬਹੁਤ ਜ਼ਿਆਦਾ ਨੰਬਰ 1 ਹੋ ਜਾਂਦੀ ਹੈ।
ٹھیک ہے۔
ਤੇ ਲੇਨ ਡਿਪਾਰਚਰ ਵੀ ਬਹੁਤ ਬੈਨੀਫਿਟ ਦਿੰਦਾ ਹੈ। ਜੇ ਫਟੀਗ ਹੋ ਰਹੀ ਹੋ ਤਾਂ ਉਹਦੇ ਚ ਲੇਨ ਡਿਪਾਰਚਰ ਵੀ ਤੁਹਾਨੂੰ ਵੇਕ ਅਪ ਕਰਾ ਦਿੰਦਾ ਹੈ, ਗੌਡ ਫਾਰਬਿਡ ਜੇ ਤੁਸੀਂ ਫਟੀਗ ਨਾਲ ਥੋੜਾ ਬਹੁਤਾ ਫੋਕਸ ਖਤਮ ਹੋ ਜਾਏ। ਤੇ ਜਿਹੜਾ ਕਹਿੰਦੇ ਬਲਾਈਂਡ ਸਪੌਟ, ਉਹ ਸਾਨੂੰ ਬਹੁਤ ਬੈਨੀਫਿਟ ਕਰਦਾ ਹੈ। ਕਈ ਵਾਰੀ ਪੈਸੇਂਜਰ ਸਾਈਡ ਤੇ ਕੋਈ ਛੋਟੀ ਜਿਹੀ ਕਾਰ ਹੋਈ ਜਿਹੜੀ ਅੱਗੇ ਆ ਜਾਏ, ਤੁਹਾਨੂੰ ਨਜ਼ਰ ਹੀ ਨਹੀਂ ਆਉਂਦੀ, ਤੇ ਉਹ ਜਿਹੜਾ ਬਲਾਈਂਡ ਸਪੌਟ ਉਹਨੂੰ ਮਤਲਬ ਸਾਡੀ ਬਹੁਤ ਹੈਲਪ ਕਰਦਾ ਹੈ। ਇਦਾਂ ਜਿਹੜੀ ਟੈਕਨੋਲੋਜੀਜ਼ ਨੇ, ਇਹਦੇ ਨਾਲ ਟਰੱਕਿੰਗ ਦੀ ਡਰਾਈਵਰ ਨੂੰ ਬੈਨੀਫਿਟ ਹੋਣਾ, ਜੌਬ ਖਤਮ ਨਹੀਂ ਹੋਣੀ। ਉਹਦੀ ਰੀਜ਼ਨ ਇਹ ਹੈ ਕਿ ਜਿਹੜਾ ਕਮਰਸ਼ੀਅਲ ਐਸਪੈਕਟ ਹੈਗਾ, ਉਹਦੀ ਇੰਸ਼ੋਰੈਂਸ ਕਿਸੇ ਨੇ ਕਵਰ ਨਹੀਂ ਕਰਨੀ। ਫੋਰ ਐਗਜ਼ਾਮਪਲ, ਜਿਹੜਾ ਏਅਰਕ੍ਰਾਫਟ ਆ, ਉਹਦੇ 'ਚ 20-25 ਸਾਲ ਤੋਂ ਆਟੋ ਪਾਇਲਟ ਬਣ ਗਿਆ, ਪਰ ਫਿਰ ਵੀ ਇੱਕ ਪਾਇਲਟ ਬੈਠਾ ਹੁੰਦਾ।
ایداں ای۔
ਕਾਰਾਂ ਦਾ ਸਿਸਟਮ ਡਿਫਰੈਂਟ ਆ, ਪਰ ਟਰੱਕਾਂ ਦਾ ਡਿਫਰੈਂਟ ਡਿਫਰੈਂਟ ਸਿਸਟਮ ਆ। ਉਹਦੇ 'ਚ ਡੈਫੀਨਿਟਲੀ ਟਰੱਕਿੰਗ ਦੀ ਜੌਬ ਰਹੇਗੀ ਲੌਂਗ ਡਿਸਟੈਂਸ ਵਾਸਤੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅੱਛਾ, ਮੈਨੂੰ ਸ਼ਾਹ ਸਾਹਿਬ اک <laughs> ਸਵਾਲ ਹੋਰ ਸੀਗਾ। جدوں کوئی گل پچھی ہے، تسیں ਐ ਨਿਚੋੜ ਕੇ ਤੇ ਮਿੱਠਾ ਮਿੱਠਾ جیہڑا اوہ ਸਾਨੂੰ ਪੁਣ ਕੇ ਦੇ ਦਿੱਤਾ۔ اوہ جداں نہیں اوہ متنجن، اوہدے اتے مربے پئے نیں، سوگی ہے جیہڑی اوہ پئی، گریاں، ਬਦਾਮ، ਸਭ کچھ۔ ہن اوہناں دا رنگ ویکھ کے تے منہ چ پانی آ جاندا ہے۔ جدوں منہ چ پائی دا ہے تے فیر پتہ لگدا ہے برکی کھادیاں کہ ایہہ راجہ صاحب یا نائی صاحب نے بیڑا غرق کیتا ہے۔ جدوں تہاڈے ول کوئی ایہو جیہا ہویا، ایہہ گریاں، ਬਦਾਮ، ਛੁਹਾਰੇ، اشرفی، مربے ਤੇ ایہہ سب کچھ تسیں کھوایا۔ ٹرکنگ بزنس دے دیکھو، تصویر دے دو رخ ہوندے نیں، میری گل نوں تھوڑا جیہا ذرا چتھنا۔ تے ایہہ تصویر دا دوسرا رخ ایہہ تے نہیں ہو سکدا سب کچھ گڈ ہی ہے، کتے نہ کتے کوئی نہ کوئی خرابی ہے۔ میں صرف ایہہ گل پچھن دا مقصد ایہہ ہے کہ کم از کم دسن ਦੇ ਨਾਲ ਇਸ ਬਿਜ਼ਨਸ ਨਾਲ ਜੁੜੇ ਲੋਕ نیں جیہڑے، اوہ ਸੈਯਦ ਸਾਹਿਬ ذرا الرٹ ਹੋ جان گے، ਖਬਰਦਾਰ ਰਹਿਣਗੇ۔
ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਇਹ ਜਿਹੜਾ ਬਹੁਤ ਵੈਲ ਪੇਡ ਪ੍ਰੋਫੈਸ਼ਨ ਆ ਤੇ ਇਹਨੂੰ ਕਹਿੰਦੇ ਨੇ ਕਮਰਸ਼ੀਅਲ, CDL ਨੂੰ ਕਹਿੰਦੇ ਨੇ ਪ੍ਰੋਫੈਸ਼ਨਲ ਡਰਾਈਵਰ। ਹੁਣ ਦੇਖੋ, ਡਾਕਟਰ ਵੀ ਪ੍ਰੋਫੈਸ਼ਨਲ ਆ, ਇੰਜੀਨੀਅਰ ਵੀ ਪ੍ਰੋਫੈਸ਼ਨਲ ਆ ਤੇ ਜਿਹੜਾ ਡਰਾਈਵਰ ਉਹ ਵੀ ਪ੍ਰੋਫੈਸ਼ਨਲ ਆ।
ਠੀਕ ਹੈ।
ਤੇ ਅਸੀਂ ਉਹਨੂੰ ਪ੍ਰੋਫੈਸ਼ਨਲ ਦੀ ਜਿਹੜੀ ਆ ਇੰਨੀ ਜ਼ਿਆਦਾ ਉਹਨੂੰ ਫੋਕਸ, ਮਤਲਬ ਇੰਨੀ ਜ਼ਿਆਦਾ ਉਹਨੂੰ ਵੈਲਿਊ ਨਹੀਂ ਦਿੰਦੇ, ਪਰ ਵੈਲਿਊ ਵਾਈਜ਼ ਦੇਖਿਆ ਜਾਏ ਤੇ ਪਹਿਲਾਂ ਮੈਂ ਜਿਵੇਂ ਤੁਸੀਂ ਕਿਹਾ ਉਹਦਾ ਡਿਫਿਕਲਟੀਜ਼ ਕੀ ਨੇ। ਫੋਰ ਐਗਜ਼ਾਮਪਲ, ਇੱਕ ਸਾਲ ਦੇ ਅੰਦਰ ਟਰੱਕਿੰਗ ਦੀ ਡੇਂਜਰਸ ਜੌਬ ਆ, ਇੱਕ ਸਾਲ ਦੇ ਅੰਦਰ 700 ਲੋਕ ਜਿਹੜੇ ਨੇ ਐਵਰੇਜ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ ਤੇ ਉਹਦੇ ਨਾਲ ਡੈਥ ਹੁੰਦੀ ਹੈ।
ਓਏ ਹੋਏ, ਓਏ ਹੋਏ।
ਕਿਉਂ ਭਲਾ? ਰੋਡ ਫਟੀਗ ਆ, ਬੈਡ ਵੈਦਰ ਆ, ਸਲੀਪਲੈਸ ਜਿਹੜੀ ਨੇ ਲੋਕਾਂ ਦੀ ਹੁੰਦੀ ਆ, ਕਿਉਂਕਿ ਜਿਹੜਾ 300 ਦਿਨ ਐਵਰੇਜ ਟਰੱਕ ਦੇ ਅੰਦਰ ਸੋ ਰਿਹਾ, ਉਹਦਾ ਕਿਸ ਤਰ੍ਹਾਂ ਲਾਈਫ ਸਟਾਈਲ ਹੋਗਾ, ਤੁਸੀਂ ਆਪ ਦੇਖੋ।
ਹਾਏ ਹਾਏ।
ٹھیک ہے جی، ਪਰ ਜੇ ਉਸ ਪਾਸੇ ਦੇਖਿਆ ਜਾਏ ਕਿ ਪ੍ਰੋਫੈਸ਼ਨਲਿਜ਼ਮ ਦੀ ਤਰੀਕੇ ਨਾਲ, ਜੇ ਤੁਸੀਂ ਪ੍ਰੋਫੈਸ਼ਨਲ ਬਣ ਕੇ ਚੱਲੋ, ਜੇ ਤੁਸੀਂ ਆਪਣੇ ਆਪ ਨੂੰ ਸਮਝੋ ਕਿ ਮੈਂ ਇੱਕ ਪ੍ਰੋਫੈਸ਼ਨਲ ਟਰੱਕ ਡਰਾਈਵਰ ਹਾਂ। ਫਾਰ ਐਗਜ਼ਾਮਪਲ ਮੱਲੀ ਸਾਹਿਬ, ਜੇ ਅੱਜ ਤੁਸੀਂ ਡਾਕਟਰ ਬਣ ਜਾਓ, ਤੁਸੀਂ ਡਾਕਟਰ ਦੀ ਤਰ੍ਹਾਂ ਐਕਟ ਵੀ ਕਰੋਗੇ। ਤੁਸੀਂ ਸਵੇਰ ਉੱਠ ਕੇ ਜਿਹੜਾ ਆਪਣਾ ਕਾਫੀ ਪੀਓਗੇ, ਨਾਲ ਤੁਸੀਂ ਪੂਰਾ ਜਰਨਲ ਪੜ੍ਹੋਗੇ ਭਈ ਅੱਜ ਕਿਹੜੀ ਕਿਹੜੀ ਜਿਹੜੀ ਆ ਟੈਕਨੋਲੋਜੀਆਂ ਹੋਰ ਆ ਗਈਆਂ ਮੈਡੀਕਲ ਸਾਇੰਸ 'ਚ, ਤੇ ਜਦੋਂ ਤੁਸੀਂ ਆਪਣਾ ਆਫਿਸ ਜਾਓਗੇ ਜਾਂ ਪੇਸ਼ੈਂਟ ਨੂੰ ਮਿਲੋਗੇ ਤੇ ਡੈਫੀਨਿਟਲੀ ਇੰਨੀ ਸਾਰੀ ਟੈਕਨੋਲੋਜੀ ਐਵਰੀ ਡੇ ਚੇਂਜ ਹੋ ਰਹੀ ਹੈ, ਤੁਹਾਨੂੰ ਆਪਣੇ ਨਾਲ ਉਹਦਾ ਬਹੁਤ ਜ਼ਿਆਦਾ ਅਕਾਊਂਟੇਬਿਲਟੀ ਵੀ ਚਾਹੀਦੀ ਆ ਕਿ ਬਈ ਉਹਨੂੰ ਕੋਈ ਦਵਾਈ ਲਿਖ ਕੇ ਦੇ ਰਹੇ ਹਾਂ ਤੇ ਉਹਦੀ ਸਹੀ ਤਰੀਕੇ ਨਾਲ। Same thing with the trucking. ਜਦੋਂ ਟਰੱਕਿੰਗ ਕਰ ਰਹੇ ਹੋ, ਉਹਨੂੰ ਜੇ ਤੁਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਚੱਲੋ ਤੇ ਫਾਰ ਐਗਜ਼ਾਮਪਲ ਦੇ ਰਿਹਾ, ਤੁਸੀਂ ਰੈਗੂਲਰ ਡਰਾਈਵਰ ਜਿਹੜਾ ਹੈ ਉਹ 50 ਤੋਂ ਲੈ ਕੇ 70,000 ਡਾਲਰ ਮਹੀਨੇ ਦੇ ਬਣਾ ਲੈਂਦਾ ਹੈ। ਕਿੰਨੀ ਜਾਬਾਂ ਨੇ ਤੁਸੀਂ 50 ਤੋਂ 70,000 ਡਾਲਰ ਬਣਾ ਸਕਦੇ ਹੋ?
ਓਹੋ, ਕੋਈ ਨਾ।
ਜੇ ਥੋੜਾ ਜਿਹਾ ਜਿਹੜਾ ਸਪੈਸ਼ਲਾਈਜ਼ਡ ਡਰਾਈਵਰ ਆ, ਫਾਰ ਐਗਜ਼ਾਮਪਲ ਮੈਂ ਐਗਜ਼ਾਮਪਲ ਦੇ ਰਿਹਾ, ਜਿਵੇਂ ਆਈਸ ਰੋਡ ਦੇ ਡਰਾਈਵਰ ਹੈਗੇ ਜਾਂ ਜਿਹੜੇ ਓਵਰਸਾਈਜ਼ ਦੇ ਡਰਾਈਵਰ ਨੇ ਜਾਂ ਹੈਜ਼ਰਡ ਮਟੀਰੀਅਲ ਡਰਾਈਵਰ ਨੇ, ਉਹ ਆਰਾਮ ਨਾਲ ਲੱਖ ਡਾਲਰ ਕ੍ਰਾਸ ਕਰ ਜਾਂਦੇ ਨੇ ਐਜ਼ ਅ ਡਰਾਈਵਰ।
ਬੱਲੇ ਬੱਲੇ।
ਜਿਹੜੇ ਰੈਗੂਲਰ ਡਰਾਈਵਰ ਨੇ, ਉਹ ਜੇ ਓਨਰ ਆਪਰੇਟਰ ਬਣ ਜਾਣ ਤੇ 1,20,000 ਤੋਂ ਲੈ ਕੇ 1,50,000 ਡਾਲਰ ਸਾਲ ਦੇ ਅਚੀਵ ਕਰ ਲੈਂਦੇ ਨੇ। ਜੇ ਸਪੈਸ਼ਲਾਈਜ਼ਡ ਡਰਾਈਵਰ ਨੇ, ਉਹ 2 ਲੱਖ ਵੀ ਕ੍ਰਾਸ ਕਰ ਜਾਂਦੇ ਨੇ। ਤੇ ਇਨਕਮ ਰੇਂਜ ਦੇਖ ਕੇ ਜਦੋਂ ਤੁਸੀਂ ਉਹਦਾ ਸਾਈਡ ਸਟੋਰੀ ਦੇਖੋ ਕਿ ਕੀ ਕੀ ਡਿਫਿਕਲਟੀ ਆ, ਉਹ ਡਿਫਿਕਲਟੀ ਨਹੀਂ, ਉਹ ਜੌਬ ਰਿਕੁਆਇਰਮੈਂਟ ਆ। It's a tough job, ਇਹ ਸਿੰਪਲ ਜੌਬ ਨਹੀਂ ਹੈਗੀ ਤੇ ਉਹਦੇ ਰਿਵਾਰਡ ਵੀ ਬਹੁਤ ਅੱਛਾ।
ਜ਼ਾਹਿਰ ਹੈ, ਜ਼ਾਹਿਰ ਹੈ। ਪਹਿਲਾਂ ਹੱਟੀ, ਫਿਰ ਚੱਟੀ ਤੇ ਫਿਰ ਖੱਟੀ ਜੀ।
ਬਿਲਕੁਲ ਠੀਕ ਕਹਿ ਰਹੇ ਹੋ। ਦੇਖੋ, ਪਹਿਲਾਂ ਅਸੀਂ ਕਿਸੇ ਕੋਲ ਇਸ ਤਰ੍ਹਾਂ ਸੋਚੀਏ ਕਿ ਡਾਕਟਰ ਨੇ ਜਿਹੜਾ ਪੜ੍ਹਨਾ, ਉਹਨੇ ਪਹਿਲਾਂ ਆਪਣੀ ਸਕੂਲ ਮੁਕੰਮਲ ਕਰਨਾ, ਉਹਦੇ ਬਾਅਦ ਉਹਨੇ ਕਾਲਜ ਕਰਨਾ, ਫਿਰ ਯੂਨੀਵਰਸਿਟੀ ਕਰਨਾ, ਫਿਰ ਉਹਨੇ ਡਾਕਟਰ ਬਣਨਾ। ਮੇਰੇ ਹੁਣ ਭਣਵਈਏ ਡਾਕਟਰ ਨੇ, ਹੁਣ ਉਹ ਹੋ ਸਕਦਾ, I hope ਮੇਰੀ ਇਹ ਵੀਡੀਓ ਨਾ ਸੁਣਦੇ ਹੋਣ।
ਚਲੋ ਹੁਣ ਵੇਖਣ ਵੀ ਡੇ, ਗੱਲ ਪੂਰੀ ਲਾਜ਼ਮੀ ਕਰਿਆ ਜੇ।
ਉਹ 45 ਸਾਲ ਦੇ ਵੀ ਹੋ ਗਏ ਤੇ ਪੜ੍ਹੀ ਜਾਂਦੇ ਸੀ। ਮੈਂ ਕਿਹਾ, "ਭਾਈ, ਤੁਸੀਂ ਕੀ ਪੜ੍ਹੀ ਜਾਂਦੇ ਹੋ?" ਕਹਿੰਦੇ, "ਯਾਰ, ਡਾਕਟਰ ਆ, ਮੇਰੀ ਰਿਕੁਆਇਰਮੈਂਟ ਹੈ, ਮੈਂ ਤਾਂ ਸਾਰੀ ਲਾਈਫ ਹੀ ਪੜ੍ਹਦਾ।"
ਹਾਏ ਹਾਏ, ਲਾਈਫ ਸਟਾਈਲ ਉਹੋ ਜਿਹਾ ਬਣ ਜਾਂਦਾ ਆ। ਅੱਛਾ ਸੈਯਦ ਸਾਹਿਬ, ਮੈਂ ਪੁੱਛਣਾ ਚਾਹਾਂਗਾ ਕਿ USA truck sales, ਜਿਹੜਾ ਕਿ ਟਰੱਕਿੰਗ ਬਿਜ਼ਨਸ ਦੇ ਹਵਾਲੇ ਦੇ ਨਾਲ ਆਪਣੇ ਜਿਹੜੇ ਤੁਹਾਡੇ ਭਰੋਸਾਮੰਦ ਕਸਟਮਰਸ ਨੇ, ਵੈਲਿਊਏਬਲ ਨੇ ਜਿਹੜੇ, ਕੋਈ ਡੀਲ ਸ਼ੀਲਜ਼ ਨੇ ਜਿਹੜੀਆਂ, ਉਹਨਾਂ ਬਾਰੇ ਜ਼ਰਾ ਦੱਸੋ ਕਿ ਕੀ ਕੀ ਨੇ ਤੇ ਕਿੱਦਾਂ ਕਿੱਦਾਂ ਤੇ ਕਿਸ ਕਿਸ ਤਰੀਕੇ ਨਾਲ।
ਜੀ, ਅਸੀਂ ਬਹੁਤ ਜ਼ਿਆਦਾ ਫੋਕਸ ਹੋ ਕੇ ਜਿਹੜਾ ਕਸਟਮਰ ਫੋਕਸ ਡੀਲਾਂ ਲਾਈਆਂ ਨੇ। ਫਾਰ ਐਗਜ਼ਾਮਪਲ, ਜਿਹੜਾ ਸਾਡੇ ਇੰਟਰਨੈਸ਼ਨਲ ਟਰੱਕ ਨੇ, ਉਹਨਾਂ 'ਚ ਅਸੀਂ ਸਾਲ ਦੀ ਵਾਰੰਟੀ ਦੇ ਨਾਲ ਦੇ ਰਹੇ ਸੀ। ਹੁਣ ਅਸੀਂ ਉਹਦੇ 'ਚ ਅੱਠ brand new virgin drive tyre ਵੀ ਦੇ ਰਹੇ ਹਾਂ, ਨਾਲ ਅਸੀਂ ਐਨੂਅਲ ਇਨਸਪੈਕਸ਼ਨ ਕਰਕੇ ਵੀ ਦੇ ਰਹੇ ਹਾਂ, ਨਾਲ ਅਸੀਂ ਮੇਨਟੇਨੈਂਸ ਵੀ ਦੇ رہے آں۔ ਨਾਲ ਅਸੀਂ جیہڑے ساڈے ਟਰੱਕ ਆਨਲਾਈਨ لگے نیں، ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ، ਸਾਰੇ ਫਲੀਟ ਦੇ ਚੱਲੇ نیں، ਇੰਟਰਨੈਸ਼ਨਲ ਦੇ ਪ੍ਰੋਵਾਈਡਡ نیں۔ تے جیویں تسیں ਲਾਸਟ ਟਾਈਮ ਐਕਸਪਲੇਨ کیتا سی، ਨਾਲ ਅਸੀਂ ਟੂਲ ਦੇ رہے آں، تسیں ਟਰੱਕ ਤੇ لا ਕੇ ਆਪ ਵੀ ਕੋਡ ਪੜ੍ਹ ਸਕਦੇ ਹੋ ਜੇ ਕੋਈ ਕੋਡ ਆ ਜਾਏ۔ ਨਹੀਂ ਤੇ ਸਾਨੂੰ ਅਪਲੋਡ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ, ਭਾਈ ਕਿਸ ਚੀਜ਼ the code ਆਇਆ, ਤੇ ਅਸੀਂ ਉਹਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਐਕਸਪਲੇਨ ਕਰਾਂਗੇ।
کیا بات ہے۔
ਨਾਲ ਨਾਲ ਜੀ, ਉਹਦੇ ਨਾਲ ਨਾਲ ਸਾਡੇ ਕੋਲ ਕੈਨਵਰਥ ਤੇ ਪੀਟਰਬਿਲਟ ਦੇ ਵੀ ਟਰੱਕ, ਜਿਹੜੇ ਕੈਨਵਰਥ ਸਪਲਾਈ ਟਰੱਕ ਨੇ ਤੇ ਪੀਟਰਬਿਲਟ ਸਪਲਾਈ ਟਰੱਕ ਨੇ, ਉਹ ਵੀ ਪਏ ਨੇ। ਉਹ ਵੀ ਤੁਸੀਂ ਜਾ ਕੇ ਸਾਡੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਤੇ ਮਜ਼ੀਦ ਇਹ ਕਿ ਫਰੇਟ ਲਾਈਨਰ ਵੀ ਹੈਗੇ ਸਾਡੇ ਕੋਲ। ਤੇ ਜਿਹੜੇ ਸਾਡੇ ਕੋਲ ਫਾਈਨਾਂਸ the option ਆ, ਉਹ ਸਮਝੋ ਸਾਡਾ ਬੈਸਟ, ਕੀ ਕਹਿੰਦੇ ਨੇ, ਆਪਸ਼ਨ ਆ ਸਾਡੇ ਕੋਲ, ਕਿਉਂਕਿ ਅਸੀਂ ਨਵੇਂ ਡਰਾਈਵਰਾਂ ਨੂੰ ਵੀ ਹੁਣ ਵੀ ਅੱਜ ਦੀ ਤਰੀਕ 'ਚ ਵੀ ਨਵੇਂ ਡਰਾਈਵਰਾਂ ਨੂੰ ਬਹੁਤ ਵਧੀਆ ਰੇਟ ਦੇ ਰਹੇ ਹਾਂ ਥਰੂ ਨਾਨ ਕਮਰਸ਼ੀਅਲ ਬੈਂਕਾਂ ਦੇ ਜਿਹੜੇ, ਸੌਰੀ, ਨਾਨ ਪ੍ਰੋਫਿਟ ਬੈਂਕਾਂ ਦੇ ਜਿਹੜੇ ਤੁਹਾਨੂੰ ਫਸਟ ਟਾਈਮ ਡਰਾਈਵਰ ਨੂੰ ਆਫਰ ਕਰਦੇ ਨੇ ਓਨਰ ਆਪਰੇਟਰ ਬਣਨ ਦੀ ਤੇ ਸਪੈਸ਼ਲ ਰੇਟ ਦਿੰਦੇ ਨੇ। ਤੁਸੀਂ ਸਾਡੀ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਜੇ ਤੁਸੀਂ ਆਪ ਕਰਨਾ ਚਾਹੋ ਐਪਲੀਕੇਸ਼ਨ, ਆਪ ਕਰ ਸਕਦੇ ਹੋ, ਨਹੀਂ ਤੇ ਸਾਨੂੰ ਕਾਲ ਲਾ ਲਓ। ਅਸੀਂ ਹਿੰਦੀ, ਪੰਜਾਬੀ, ਉਰਦੂ, ਸਾਰੀ ਜਿਹੜੀ ਆਪਣੀ ਦੇਸੀ ਲੈਂਗੁਏਜ ਨੇ, ਉਹਦੇ 'ਚ ਜਾ ਕੇ ਤੁਹਾਡੀ ਐਪਲੀਕੇਸ਼ਨ ਲੈ ਸਕਦੇ ਹਾਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਿ USA truck sales ਦੇ ਪਲੇਟਫਾਰਮ ਤੋਂ ਤੁਸੀਂ ਅੱਜ ਵਕਤ ਦਿੱਤਾ। ਆਖਰ ਤੇ ਕੋਈ ਰਾਬਤੇ ਵਾਸਤੇ ਤਰੀਕਾ ਕਾਰ ਆ ਜਿਹੜਾ, ਕੋਈ ਨੰਬਰ ਸ਼ੰਬਰ ਤੁਸੀਂ ਦੱਸ ਦੇ ਜੇ, ਉਹ ਤੇ ਇੱਕ ਵਾਰ ਦੁਹਰਾ ਦੇਣਾ।
ਜੀ, ਇੰਗਲਿਸ਼ 'ਚ ਜਿਹੜੀ ਸਾਡੀ ਵੈਬਸਾਈਟ ਆ, ਉਹ ਹੈਗਾ usatrucksales.com। Punjabi ਵਾਸਤੇ ਸਾਡੀ ਦੋ ਵੈਬਸਾਈਟਾਂ ਨੇ, punjabtrucksales.com ਜਾਂ punjabitrucksales.com। ਨਹੀਂ ਤੇ ਸਾਨੂੰ ਕਾਲ ਲਾ ਲਓ 1-833-698-7224। ਸਾਡੇ ਕੋਲ ਸੇਲਜ਼ ਸਟਾਫ ਨਹੀਂ ਹੈਗਾ, ਹਰ ਚੀਜ਼ ਸਾਡੀ ਆਨਲਾਈਨ ਆ। ਅਸੀਂ ਬੈਸਟ ਪ੍ਰਾਈਸ ਆਫਰ ਕਰਦੇ ਹਾਂ, ਅਸੀਂ ਇਹ ਨਹੀਂ ਕਰਦੇ ਕਿ ਪ੍ਰਾਈਸ ਉੱਤੇ ਥੱਲੇ ਕਰ ਲਈਏ। ਤੇ ਜਿਹੜੀ ਵੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਲੱਗੀ ਹੈ, ਵਾਰੰਟੀਆਂ ਵੀ, ਐਨੂਅਲ ਇੰਸਪੈਕਸ਼ਨ ਵੀ, ਹਰ ਚੀਜ਼। ਤੇ ਤੁਸੀਂ ਕਦੀ ਵੀ 24/7, 24 ਆਵਰ ਬਾਈ 7, ਮਤਲਬ ਕਿਸੇ ਟਾਈਮ ਤੇ ਵੀ ਤੁਸੀਂ ਆਨਲਾਈਨ ਜਾ ਕੇ, ਸਾਡੀ ਦੁਕਾਨ ਖੁੱਲ੍ਹੀ ਹੈ ਵੈਬਸਾਈਟ ਤੇ, ਸਾਡੀ ਦੁਕਾਨ ਜਾ ਕੇ ਚੈੱਕ ਕਰ ਸਕਦੇ ਹੋ।
ਠੀਕ ਹੋ ਗਿਆ, ਠੀਕ ਹੋ ਗਿਆ। ਸੈਯਦ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਕੁਝ ਸਮਾਂ ਕੱਢਿਆ, ਕੁਝ ਵਕਤ ਆ ਜਿਹੜਾ ਉਹ ਸਾਡੇ ਸੁਣਨ ਵਾਲਿਆਂ ਨੂੰ, ਸਾਡੇ ਦੇਖਣ ਵਾਲਿਆਂ ਨੂੰ ਔਰ ਆਪਣੇ ਚਾਹਤਕਾਰਾਂ ਨੂੰ ਵੀ ਦਿੱਤਾ। ਬਹੁਤ ਧੰਨਵਾਦ ਤੁਹਾਡਾ।
Thank you ਜੀ, ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ।
ਜੀ, ਇਹ ਸਨ USA truck sales ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਅੱਜ ਕੀਤੀ ਗਈ ਗੱਲਬਾਤ ਅਸੀਂ ਤੁਹਾਡੇ ਤੱਕ ਪਹੁੰਚਦੀ ਕੀਤੀ। ਇਹਨਾਂ ਨੂੰ ਫਿਰ ਤੰਗ ਕਰਾਂਗੇ। ਸੋ ਉਸ ਮੁਲਾਕਾਤ ਤੱਕ ਲਈ ਮਾਈਕ੍ਰੋਫੋਨ ਦੇ, ਕੈਮਰੇ ਦੇ ਇਸ ਪਾਸਿਓਂ ਆਪਣੇ ਪ੍ਰੈਜ਼ੈਂਟਰ, ਆਪਣੇ ਮੇਜ਼ਬਾਨ ਮਸੂਦ ਮੱਲ੍ਹੀ ਨੂੰ ਦਵੋ ਇਜਾਜ਼ਤਾਂ। ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ